ਸਮਰਾਲਾ ਦੇ ਪਿੰਡ ਮੁਸ਼ਕਾਬਾਦ ਵਿਖੇ ਲੱਗਣ ਵਾਲੀ ਗੈਸ ਫੈਕਟਰੀ ਮੂਹਰੇ 10 ਦਿਨਾਂ ਤੋਂ ਅਣਮਿੱਥੇ ਸਮੇਂ ਲਈ ਪੱਕੇ ਧਰਨੇ ਤੋਂ ਬਾਅਦ ਹੁਣ ਪਿੰਡ ਵਾਸੀਆਂ ਵੱਲੋਂ ਸਮਰਾਲੇ ਦੇ ਪ੍ਰਸ਼ਾਸਨ ਵੱਲੋਂ ਸਾਰ ਨਾ ਲਏ ਜਾਣ ਤੇ ਸਮੂਹ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਪਿੰਡ ਵਾਸੀਆਂ ਨੇ ਮੁਸ਼ਕਾਬਾਦ ਤੋਂ ਲੈ ਕੇ ਸਮਰਾਲੇ ਦੇ ਬਾਜ਼ਾਰਾਂ ਵਿੱਚ ਰੋਸ ਮਾਰਚ ਕੀਤਾ ਗਿਆ। ਰੋਸ ਮਾਰਚ ਕਰਨ ਤੋਂ ਬਾਅਦ ਐਸਡੀਐਮ ਦਫ਼ਤਰ ਅੱਗੇ ਧਰਨਾ ਲਗਾਇਆ ਗਿਆ, ਜਿੱਥੇ ਉਹਨਾਂ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ। ਪਿੰਡ ਵਾਸੀਆਂ ਤੇ ਜਥੇਬੰਦੀਆਂ ਵੱਲੋਂ ਇਸ ਰੋਸ ਪ੍ਰਦਰਸ਼ਨ ਵਿੱਚ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਅਤੇ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਜਲਦ ਤੋਂ ਜਲਦ ਕੋਈ ਹੱਲ ਨਾ ਕੱਢਿਆ ਗਿਆ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਲੋਕਾਂ ਦਾ ਏਕਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਵੀਰ ਸਿੰਘ ਮੁਸ਼ਕਾਬਾਦ। ਅੱਜ ਪਿੰਡ ਮੁਸ਼ਕਾਬਾਦ ਵਿੱਚ ਜਿਹੜੀ ਕੈਂਸਰ ਫੈਲਾਉਣ ਵਾਲੀ, ਭਿਆਨਕ ਬਿਮਾਰੀਆਂ ਫੈਲਾਉਣ ਵਾਲੀ ਇੱਕ ਗੈਸ ਫੈਕਟਰੀ ਲੱਗ ਰਹੀ ਆ, ਉਹਦੇ ਖਿਲਾਫ ਅਸੀਂ ਇੱਕ ਰੋਸ ਮਾਰਚ ਕੀਤਾ, ਜਿਹੜਾ ਕਿ ਪਿੰਡ ਮੁਸ਼ਕਾਬਾਦ, ਖੀਰਨੀਆਂ, ਸਿਆਲਾ, ਗਹਿਲੇਵਾਲ, ਬੌਂਦਲੀ ਦੇ ਵਿੱਚ ਹੀ ਹੁੰਦੇ ਹੋਏ ਅਸੀਂ ਸਮਰਾਲੇ ਆ ਗਏ ਤੇ ਫਿਰ ਐਸਡੀਐਮ ਦਫ਼ਤਰ ਦੇ ਮੂਹਰੇ ਬੈਠੇ ਆ। ਸਾਡਾ ਮਕਸਦ ਸਿਰਫ ਓਨਲੀ ਔਨ ਇੱਕੋ ਚੀਜ਼, ਸਿਰਫ ਇੱਕੋ ਮੰਗ ਆ ਕਿ ਸਾਡੀ ਉਹ ਫੈਕਟਰੀ ਜਿਹੜੀ ਬੰਦ ਕੀਤੀ ਜਾਵੇ, ਜੋ ਕਿ ਪ੍ਰਦੂਸ਼ਣ ਫੈਲਾ ਰਹੀ ਹੈ, ਬਿਮਾਰੀਆਂ ਫੈਲਾਊਗੀ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਉਸ ਫੈਕਟਰੀ ਨੂੰ ਬੰਦ ਕੀਤਾ ਜਾਵੇ। ਅਸੀਂ ਪਿਛਲੇ 10 ਦਿਨਾਂ ਤੋਂ ਲਗਾਤਾਰ ਮੁਸ਼ਕਾਬਾਦ ਦੇ ਵਿੱਚ ਫੈਕਟਰੀ ਦੇ ਮੂਹਰੇ ਧਰਨਾ ਲਾ ਕੇ ਬੈਠੇ ਆ। ਇਹੀ ਮਕਸਦ ਸੀ ਵੀ ਪ੍ਰਸ਼ਾਸਨ ਸਾਡੇ ਕੋਲ ਆਊਗਾ, ਪਰ ਪ੍ਰਸ਼ਾਸਨ ਨੇ ਪਿਛਲੇ 10 ਦਿਨਾਂ ਤੋਂ ਸਾਡੀ ਕੋਈ ਸਾਰ ਨਹੀਂ ਲਈ। ਅਖੀਰ ਨੂੰ ਅੱਕ ਕੇ, ਦੁਖੀ ਹੋ ਕੇ ਅੱਜ ਅਸੀਂ ਸਮਰਾਲੇ ਸ਼ਹਿਰ ਵੱਲ ਨੂੰ ਰੁਖ ਕੀਤਾ। ਜੇ ਅਗਰ ਸਾਡੀ ਅੱਜ ਇਹਨਾਂ ਨੇ ਸੁਣਵਾਈ ਕਰ ਲਈ ਤਾਂ ਠੀਕ ਆ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਦੋਂ ਵੀ ਵੱਡੇ ਵੱਡੇ ਜਿਹੜੇ ਪ੍ਰੋਗਰਾਮ ਦੇਵਾਂਗੇ, ਐਕਸ਼ਨ ਕਰਾਂਗੇ, ਤਾਂ ਕਿ ਜੋ ਕੱਲ੍ਹ ਨੂੰ ਫਿਰ ਬਾਅਦ ਵਿੱਚ ਪ੍ਰਸ਼ਾਸਨ ਇਹ ਨਾ ਕਹੇ ਕਿ ਭਾਈ ਤੁਸੀਂ ਐਕਸ਼ਨ ਕਰ ਲਏ, ਸਾਨੂੰ ਤਾਂ ਪੁੱਛਦੇ ਜਾਂ ਅਸੀਂ ਕਾਰਵਾਈ ਕਰਦੇ। ਸਰਕਾਰ ਦਾ ਇੱਕ ਵੀ ਨੁਮਾਇੰਦਾ ਸਾਡੀ ਧਰਨੇ ਦੇ ਵਿੱਚ ਨਹੀਂ ਪਹੁੰਚਿਆ, ਨਾ ਮੰਤਰੀ ਪਹੁੰਚਿਆ, ਨਾ ਕੋਈ ਐਮਐਲਏ ਪਹੁੰਚਿਆ।
ਬਾਈਕਾਟ ਦਾ ਜਿਹੜਾ ਇਹ ਬੈਨਰ ਨੇ
ਜੀ, ਇਹ ਹੈਗਾ ਇਹ ਆ ਕਿ ਅਸੀਂ ਸਰਕਾਰ ਨੂੰ ਅੱਜ ਵੀ ਐਸਡੀਐਮ ਨੂੰ ਇਹੀ ਕਹਿਣ ਆਏ ਆ ਕਿ ਸਾਡੇ ਪਿੰਡ ਦਾ ਜਿਹੜੇ ਚੋਣਾਂ ਵਾਸਤੇ ਡੱਬੇ ਭੇਜੇ ਜਾਂਦੇ ਨੇ, ਜਿਹੜੇ ਬਾਕਸ ਭੇਜੇ ਜਾਂਦੇ ਨੇ ਜਾਂ ਸਾਡੇ ਪਿੰਡ ਦੇ ਵਿੱਚ ਜਿਹੜੀ ਵੋਟਾਂ ਪਾਉਣ ਵਾਸਤੇ ਟੀਮ ਭੇਜੀ ਜਾਂਦੀ ਆ, ਉਹ ਵੀ ਨਾ ਭੇਜਿਓ, ਕਿਉਂਕਿ ਅਸੀਂ ਵੋਟਾਂ ਨਹੀਂ ਪਾਉਣੀਆਂ, ਕਿਉਂਕਿ ਵੋਟਾਂ ਪਾ ਕੇ ਪਹਿਲਾਂ ਪਛਤਾ ਰਹੇ ਆ। ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਣੀ, ਸਾਡੀ ਗੱਲ ਨਹੀਂ ਕਿਸੇ ਨੇ ਸਰਕਾਰ ਨੇ ਸੁਣਨੀ, ਸਾਡੀ ਕੋਈ ਮੰਗ ਨਹੀਂ ਸੁਣਨੀ ਹੈਗੀ, ਫਿਰ ਸਾਨੂੰ ਵੋਟਾਂ ਪਾਉਣ ਦਾ ਕੀ ਫਾਇਦਾ? ਇਸੇ ਕਰਕੇ ਅਸੀਂ ਇੱਥੇ ਅੱਜ ਜਿਹੜਾ ਆਪਣਾ ਮੰਗ ਪੱਤਰ ਦੇਣ ਆਏ ਆ। ਜੇ ਸਾਡੀ ਅੱਜ
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਮੈਂ ਮਨਜੀਤ ਸਿੰਘ ਢੀਂਡਸਾ ਜੀ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਲੁਧਿਆਣਾ।
ਅੱਜ ਜੋ ਪ੍ਰਦਰਸ਼ਨ ਕੀਤਾ ਗਿਆ, ਕੀ ਸੀਗਾ ਸਾਰਾ ਕੀ?
ਅੱਜ ਦਾ ਜੋ ਸੀਗਾ ਨਾ ਜੀ, ਇਹ ਗੈਸ ਫੈਕਟਰੀ ਲੱਗ ਰਹੀ ਹੈ ਪਿੰਡ ਮੁਸ਼ਕਾਬਾਦ ਦੇ ਵਿੱਚ।
ਉਹਦੇ ਖਿਲਾਫ ਸੀ ਵੀ ਉਹ ਪ੍ਰਦੂਸ਼ਣ ਫੈਲਾਉਂਦੀ ਆ ਜ਼ਹਿਰੀਲੀ ਗੈਸ ਉਹਦੇ ਵਿੱਚ। ਮਤਲਬ ਜੇ ਤਾਂ ਉਹ ਸਹੀ ਤਰੀਕੇ ਨਾਲ ਗੈਸ ਬਣਾਉਂਦੇ ਨੇ, ਫਿਰ ਤਾਂ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ, ਪਰ ਜਿਹੜੀ ਹੁਣ ਉਹ ਘੁੰਗਰਾਲੀ ਜਾਂ ਆਲੇ ਦੁਆਲੇ ਬਣਾਉਣ ਲੱਗ ਗਏ, ਇਹਦੇ ਵਿੱਚ ਇੱਕ ਕੈਮੀਕਲ ਲਿਆ ਕੇ ਪਾਉਣ ਲੱਗ ਗਏ ਜੀ। ਉਹ ਕੈਮੀਕਲ ਦੇ ਕਾਰਨ ਬਹੁਤ ਜ਼ਹਿਰੀਲੀ ਗੈਸ ਆ, ਰਾਤ ਨੂੰ ਇੰਨੀ ਬਦਬੂ ਆਉਂਦੀ ਆ, ਉਹਦੇ ਨਾਲ ਜਾਣੀ ਲੋਕਾਂ ਨੂੰ ਉੱਥੇ ਆਲੇ ਦੁਆਲੇ ਵਾਲਿਆਂ ਨੂੰ ਬਹੁਤ ਲੰਘਣਾ ਔਖਾ ਹੋ ਜਾਂਦਾ। ਇਹਦੇ ਖਿਲਾਫ ਸੀ ਜੀ, ਜੋ ਪ੍ਰਸ਼ਾਸਨ ਨੂੰ ਅੱਜ ਜਾਗਰੂਕ ਕਰਨ ਆਏ ਸੀ ਵੀ ਉੱਥੇ ਕਿੰਨੇ 4 ਤਰੀਕ ਤੋਂ ਧਰਨਾ ਚੱਲ ਰਿਹਾ ਫੈਕਟਰੀ ਦੇ ਅੱਗੇ। ਉਹਨਾਂ ਨਾਲ ਸਾਰੀਆਂ ਜਥੇਬੰਦੀਆਂ ਉਹਨਾਂ ਕਮੇਟੀ ਦੇ ਨਾਲ ਸਹਿਮਤ ਹੋ ਕੇ ਅੱਜ ਜੋ ਪੈਦਲ ਮਾਰਚ ਪਿੰਡਾਂ ਦੇ ਵਿੱਚ ਹੀ ਹੁੰਦਾ ਹੋਇਆ, ਮੀਲਾਂ ਦੇ ਵਿੱਚ ਹੀ ਕਾਫਲਾ, ਟਰਾਲੀਆਂ, ਟਰੈਕਟਰ, ਮੋਟਰਸਾਈਕਲ, ਗੱਡੀਆਂ, ਕਾਰਾਂ ਦੇ ਵਿੱਚ ਹੀ ਨਾਲ ਤੁਰ ਕੇ ਇੱਥੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ।
ਕੀ ਲੱਗਦਾ ਹੱਲ ਹੋਊ ਜੀ ਇਹਦਾ?
ਦੇਖੋ, ਸਾਡਾ ਸੰਘਰਸ਼ੀ ਬੰਦਿਆਂ ਦਾ ਤਾਂ ਕਰਨਾ, ਸੰਘਰਸ਼ ਕਰਨਾ ਸਾਡਾ ਫਰਜ਼ ਆ। ਜੇ ਤਕਲੀਫ ਆ, ਅਸੀਂ ਉਹ ਰੌਲਾ ਪਾਵਾਂਗੇ ਤਾਂ ਹੀ ਦੂਰ ਹੋਊਗੀ। ਜੇ ਹੁਣ ਕੁਝ ਨਹੀਂ ਕਰਾਂਗੇ ਤਾਂ ਸਰਕਾਰਾਂ ਉਸ ਤੋਂ ਵੱਧ, ਮੈਂ ਤਾਂ ਸਰਕਾਰ ਦੀ ਨਲਾਇਕੀ ਸਮਝਦਾ। ਉਹ ਬੰਦਾ ਕਹਿ ਰਿਹਾ ਵੀ ਮੈਂ 2 ਕਰੋੜ ਰੁਪਈਆ ਦੇ ਕੇ ਰਿਸ਼ਵਤ ਅਰ ਮਨਜ਼ੂਰੀਆਂ ਲਈਆਂ ਨੇ, ਵਿੱਚ ਰਿਸ਼ਵਤ ਅਰ ਫੀਸ ਭਰ ਕੇ। ਉੱਥੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਬਣਦਾ ਇਹਦਾ, ਨਾ ਕਿ ਉਹ ਬੰਦਾ ਜਿਹੜਾ ਫੈਕਟਰੀ ਲਾਉਂਦਾ। ਪ੍ਰਸ਼ਾਸਨ ਨੇ ਗਲਤ ਉਹਨੂੰ ਪਰਮਿਸ਼ਨ ਦਿੱਤੀ ਆ ਉਸ ਹਿਸਾਬ ਨਾਲ ਵੀ ਇਹ ਕਿਤੇ ਜਿੱਥੇ ਬਰਾਨੀਆਂ ਜਗ੍ਹਾ ਨੇ ਉੱਥੇ ਦੇ ਦੇਣੀਆਂ ਚਾਹੀਦੀ ਸੀ। ਚਲੋ ਫੈਕਟਰੀਆਂ ਤਾਂ ਲੱਗਣੀਆਂ ਚਾਹੀਦੀਆਂ ਨੇ, ਅਸੀਂ ਕਹਿੰਦੇ ਹਾਂ ਪੰਜਾਬ ਡਿਵੈਲਪ ਹੋਊਗਾ, ਪਰ ਪਰਮਿਸ਼ਨ ਦੇਣ ਜਿੱਥੇ ਕਿਤੇ ਆਲੇ ਦੁਆਲੇ ਪਬਲਿਕ ਨਹੀਂ, ਉਹਦੀਆਂ ਕੰਡੀਸ਼ਨਾਂ ਪੂਰੀਆਂ ਹੁੰਦੀਆਂ ਨੇ।
ਇੱਕ ਚੋਣਾਂ ਦਾ ਬਾਈਕਾਟ ਕੀਤਾ, ਗੱਲ ਤਾਂ ਸਹੀ ਹੈ ਮਾਮਲਾ?
ਚੋਣਾਂ ਦਾ ਤਾਂ ਜੀ ਜਿਹੜੀ ਸਰਕਾਰਾਂ ਨੇ ਸਾਡਾ ਮੰਗ ਕੋਈ ਸੁਣੇ ਨਹੀਂ ਰਹੀਆਂ। ਜਦ ਸਾਡੇ ਜ਼ਿਮੀਂਦਾਰਾਂ ਤੇ ਜਾਂ ਪਬਲਿਕ ਤੇ ਕੋਈ ਚੋਣ ਜਾਬਤਾ ਲਾਗੂ ਆ, ਜਿਹੜੇ ਅਫਸਰ ਨੇ ਜਾਂ ਕੋਈ ਸਰਕਾਰਾਂ, ਇਹਨਾਂ ਤੇ ਕੋਈ ਨਹੀਂ ਲਾਗੂ। ਸਾਡੀ ਮੀਟਿੰਗ ਬੁਲਾਈ ਐਸਐਸਪੀ ਸਾਹਿਬ ਨੇ 3 ਦਿਨ ਪਹਿਲਾਂ ਸਾਰੀਆਂ ਜਥੇਬੰਦੀਆਂ ਨੇ ਖੰਨੇ ਦੇ ਵਿੱਚ। ਉੱਥੇ ਵੀ ਇਹੀ ਅਸੀਂ ਉਹਨਾਂ ਨੂੰ ਸਵਾਲ ਕਰਿਆ ਵੀ ਤੁਸੀਂ ਸਾਨੂੰ ਤਾਂ ਬੁਲਾ ਲਿਆ, ਪਰ ਜਿਹੜੇ ਇਹ ਖੜੇ ਨੇ ਸਿਆਸੀ ਬੰਦੇ ਨੇ, ਉਹਨਾਂ ਦੇ ਨੁਮਾਇੰਦੇ ਵੀ ਅੱਜ ਵਿੱਚ ਬੈਠੇ ਹੁੰਦੇ ਫਿਰ ਬਹੁਤ ਵਧੀਆ ਗੱਲ ਸੀ। ਕਿਸੇ ਨੂੰ ਕੀ ਲੋੜ ਆ, ਸਾਡੀ ਇੱਥੇ ਸਾਨੂੰ ਤੁਹਾਡੇ ਸਾਹਮਣੇ ਹੀ ਜਵਾਬ ਦੇ ਦਿੰਦੇ ਸਾਡੀਆਂ ਮੰਗਾਂ ਦਾ। ਅਸੀਂ ਕਿਸੇ ਦਾ ਵਿਰੋਧ ਹੋਰ ਨਹੀਂ ਕਰਦੇ, ਇਹਨਾਂ ਨੇ ਸਾਡੇ ਨਾਲ ਸੰਨ 14 ਤੋਂ ਕਰਦੇ ਆਏ ਨੇ, ਉਹ ਮਤਲਬ ਕਰੀਆਂ ਮੰਗਾਂ ਅਸੀਂ ਕਰਾਂਗੇ। ਚਲੋ 5 ਸਾਲ ਕਹਿੰਦੇ ਸੀ ਅਸੀਂ ਨਵੇਂ ਆ, ਸਾਨੂੰ ਟਾਈਮ ਲੱਗੂ। ਉਦੋਂ ਅਗਲੀ ਵਾਰ ਇਹਨਾਂ ਨੇ 5 ਸਾਲ ਉਹੀ ਵਾਅਦੇ ਰਿਪੀਟ ਕਰਕੇ ਫੇਰ ਇਹਨਾਂ ਨੇ ਸਾਨੂੰ ਮਤਲਬ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਕਰੀ। ਅਸੀਂ ਤਾਂ ਉਹੀ ਪੁੱਛ ਰਹੇ ਹਾਂ ਵੀ ਸਾਡੇ ਨਾਲ ਵਾਅਦੇ ਕਰੇ ਨੇ, ਲਿਖਤੀ ਕਰੇ ਨੇ, ਵੀ ਉਹ ਸਾਡੇ ਕਿੱਥੇ ਗਏ, ਸਾਡੇ ਪੂਰੇ ਕਰ ਦਿਓ, ਅਸੀਂ ਤੁਹਾਨੂੰ ਵੋਟਾਂ ਸਾਰੀ ਪਾਵਾਂਗੇ।
ਪਿੰਡ ਮੁਸ਼ਕਾਬਾਦ ਦੇ ਵਿੱਚ ਇੱਕ ਬਾਇਓਗੈਸ ਪਲਾਂਟ ਲੱਗ ਰਿਹਾ, ਜੋ ਸਰਕਾਰ ਵੱਲੋਂ ਬਣਾਈ ਪਾਲਿਸੀ ਤਹਿਤ, ਜਿਹਦੇ ਵਿੱਚ ਸਟੇਟ ਗਵਰਨਮੈਂਟ ਦੀ ਅਪਰੂਵਲ ਵੀ ਹੁੰਦੀ ਔਰ ਸੈਂਟਰ ਦੀ ਅਪਰੂਵਲ, ਜਿਹੜੀ ਪਾਲਿਸੀ ਫਰੇਮ ਉਹਦੇ 'ਚ ਵੀ ਜਿਹੜੇ ਨੋਰਮਸ ਫਿਕਸ ਹੈ, ਉਸ ਪਰਮਿਸ਼ਨਾਂ ਦੇ ਤਹਿਤ ਇਹ ਜਿਹੜਾ ਵੇ ਬਾਇਓਗੈਸ ਪਲਾਂਟ ਲਗਾਇਆ ਜਾ ਰਿਹਾ ਵੇ। ਪਿੰਡ ਵਾਲਿਆਂ ਦਾ ਇਹ ਖਦਸ਼ਾ ਹੈ, ਉਹਨਾਂ ਦਾ ਡਰ ਹੈ ਵੀ ਹੋ ਸਕਦਾ ਭਵਿੱਖ ਦੇ ਵਿੱਚ ਇੱਥੋਂ ਗੈਸ ਲੀਕ ਹੋਏਗੀ ਤੇ ਜਿਹੜੇ ਪਿੰਡ ਵਾਲਿਆਂ ਨੂੰ ਜਿਹੜੇ ਜ਼ਹਿਰੀਲੀ ਗੈਸ ਸੁੰਘਣ ਕਰਕੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ।
ਉਹਨਾਂ ਦਾ ਖਦਸ਼ਾ ਜ਼ਰੂਰ ਹੈਗਾ ਵੇ, ਪਰ ਅਸੀਂ ਉਹਨਾਂ ਨੂੰ ਹਰ ਪੱਖੋਂ ਇਸ ਗੱਲ ਤੋਂ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ। ਬਤੌਰ ਸਰ ਐਡਮਿਨਿਸਟ੍ਰੇਟਰ, PAU ਤੋਂ ਜਿਹੜੇ ਇਸ ਲਾਈਨ ਦੇ ਸਪੈਸ਼ਲਿਸਟ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ, ਉਹਨਾਂ ਨੂੰ ਵੀ ਇੱਕ ਸੈਸ਼ਨ ਇਹਨਾਂ ਦੇ ਦੋ ਤਿੰਨ ਕਰਵਾਏ ਗਏ। ਇਹਦੇ ਵਿੱਚ ਸਿਰਫ ਕੌਡੰਗ, ਨੈਪੀਅਨ ਗਰਾਸ ਐਂਡ ਤੀਜੀ ਜਿਹੜੀ ਹੈਗੀ ਸਟਬਲ ਵੇਸਟ ਜਿਹੜਾ ਹੁੰਦਾ ਹੈ, ਉਹ ਤਿੰਨਾਂ ਦਾ ਜਿਹੜਾ ਮਿਕਸ ਕਰਕੇ ਜਿਹੜਾ ਇਹ ਗੈਸ CNG ਜਿਹੜੀ ਇੱਥੋਂ ਤਿਆਰ ਕਰਾਈ ਜਾਣੀ, ਮੀਥੇਨ ਤੋਂ CNG ਚ ਕਨਵਰਟ ਕੀਤੀ ਜਾਣੀ ਹੈ। ਉਹ ਉਹਨਾਂ ਨੂੰ ਇਸ ਬਾਰੇ ਜਾਣੂ ਕਰਾ ਦਿੱਤਾ ਗਿਆ ਸੀਗਾ। ਪਰ ਪਿੰਡ ਵਾਲੇ ਇਸ ਗੱਲ ਤੇ ਅਡਿੱਗ ਨੇ ਵੀ ਨਹੀਂ, ਅਸੀਂ ਇਹ ਬਾਇਓਗੈਸ ਲੱਗਣ ਹੀ ਨਹੀਂ ਦੇਣਾ। ਮਾਲਕ ਕੋਲੋਂ ਜਿਹੜੀਆਂ ਸਾਰੀਆਂ ਲੋੜੀਂਦੀਆਂ ਪ੍ਰਵਾਨਗੀਆਂ ਸਨ, ਉਹ ਇਸ ਕੇਸ ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲੈ ਗਏ। ਕੋਰਟ ਦੇ ਵਿੱਚ ਉਸ ਮਾਲਕ ਵੱਲੋਂ ਜਿਹੜਾ ਪਰਮਿੰਦਰ ਸਿੰਘ ਪਿੰਡ ਮੁਸ਼ਕਾਬਾਦ ਦੇ ਹੀ ਰਹਿਣ ਵਾਲੇ ਨੇ, ਉਹਨਾਂ ਨੇ ਇਸ ਪਿੰਡ ਦੇ ਕੁਛ ਇੱਕ ਵਸਨੀਕਾਂ ਨੂੰ ਜਿਹੜੇ ਐਜੀਟੇਟ ਕਰਦੇ ਸੀ, ਜਿਹੜੇ ਮੋਹਰੀ ਸੀਗੇ, ਮੋਹਤਬਰ ਸੀ ਪਿੰਡ ਦੇ, ਉਹਨਾਂ ਨੂੰ ਬਤੌਰ ਪਾਰਟੀ ਬਣਾ ਲਿਆ। ਹੁਣ ਇਹ ਸਾਰੇ ਉੱਥੇ ਐਜ਼ ਅ ਰਿਸਪੋਂਡੈਂਟ ਕੋਰਟ ਦੇ ਵਿੱਚ ਪੇਸ਼ ਵੀ ਹੋ ਗਏ ਨੇ। ਪਰ ਮਾਨਯੋਗ ਡੀਸੀ ਸਾਹਿਬ ਨੇ ਇਹਨਾਂ ਦੀ ਜਿਹੜੀ ਮੰਗ ਸੀ ਉਹਨੂੰ ਗੌਰਪੂਰਵਕ ਸੁਣਿਆ, ਇਹਨਾਂ ਦੇ ਕੰਸਰਨ ਨੂੰ ਜਿਹੜਾ ਉਹਨੂੰ ਵਾਚਿਆ ਤੇ ਮੈਮ ਨੇ ਇੱਕ ਨਾ ਕਮੇਟੀ ਬਣਾ ਦਿੱਤੀ ਪਿੰਡ ਦੇ ਵਿੱਚ, ਜਿਹੜੇ ਬਾਇਓਗੈਸ ਪਲਾਂਟ ਦਾ ਜਿਹੜਾ ਨਿਰਪੱਖ ਹੋ ਕੇ ਜਾਂਚ ਕਰੇਗੀ, ਵੈਦਰ ਕੀ ਇਹਦੇ ਕੋਈ ਦੁਸ਼ਪ੍ਰਭਾਵ ਤਾਂ ਨਹੀਂ ਹੈਗੇ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਿੰਡ ਦੇ ਲੋਕਾਂ ਨੂੰ ਨੁਕਸਾਨ ਤਾਂ ਨਹੀਂ ਪਹੁੰਚੇਗਾ। ਉਸ ਕਮੇਟੀ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜੇ ਮਾਹਰ ਸੀਗੇ, ਜਿਹੜੇ ਇਸ ਬਾਇਓਗੈਸ ਪਲਾਂਟ ਦੇ ਜਾਂ ਨੈਪੀਅਨ ਗਰਾਸ ਤੋਂ ਹੁਣ ਜਿਹੜਾ ਗੈਸ ਬਣਦੀ ਹੈ ਉਹਦੀ ਰਿਸਰਚ ਕਰਦੇ ਸਨ, ਉਹਨਾਂ ਨੂੰ ਲਾਇਆ, Pollution Control Board, then DDPO ਤੇ ਇਸ ਪਿੰਡ ਦੇ ਚਾਰ ਜਿਹੜੇ ਮੋਹਰੀ ਸੀਗੇ, ਜੋ ਪਿੰਡ ਵਾਲਿਆਂ ਨੇ ਨਾਂ ਸੁਜੈਸਟ ਕੀਤੇ, ਉਹਨਾਂ ਨੂੰ ਵੀ ਇੱਕ ਟੀਮ ਦਾ ਹਿੱਸਾ ਬਣਾ ਕੇ ਇੱਕ ਟੀਮ ਬਣਾ ਦਿੱਤੀ ਗਈ। ਮਾਨਯੋਗ ਕੋਰਟ ਨੇ ਵੀ ਇਸ ਗੱਲ ਨੂੰ, ਅਸੀਂ ਐਡਮਿਨਿਸਟ੍ਰੇਸ਼ਨ ਵੱਲੋਂ ਮਾਨਯੋਗ ਕੋਰਟ ਦੇ ਧਿਆਨ 'ਚ ਗੱਲ ਲਿਆਂਦੀ ਕਿ ਵੀ ਇੱਕ ਕਮੇਟੀ ਬਣ ਗਈ ਹੈ ਜਿਹੜਾ ਇਸ ਪਿੰਡ ਦੇ ਜਿਹੜੇ ਬਾਇਓਗੈਸ ਪਲਾਂਟ ਦੇ ਉੱਤੇ ਆਪਣੀ ਸਰਵੇ ਰਿਪੋਰਟ ਤਿਆਰ ਕਰਕੇ ਦੇਗੀ। ਉਸ ਰਿਪੋਰਟ ਦੇ ਆਧਾਰ ਤੇ ਅੱਗੋਂ ਪੰਜਾਬ ਸਰਕਾਰ ਨੂੰ ਰਿਪੋਰਟ ਭੇਜੀ ਜਾਏਗੀ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਸਰਕਾਰ ਦੇ ਪੱਧਰ ਤੇ ਜੋ ਵੀ ਫੈਸਲਾ ਆਏਗਾ ਉਹ ਕੀਤੀ ਜਾਏਗੀ। ਮਾਨਯੋਗ ਕੋਰਟ ਨੇ ਇਸ ਗੱਲ ਨੂੰ ਐਕਸੈਪਟ ਕਰ ਲਿਆ, ਕਮੇਟੀ ਕਨਸਟੀਟਿਊਟ ਕੀਤੀ ਹੋਈ ਹੈ। ਹਾਲੇ ਉਹ ਕਮੇਟੀ ਆਪਣਾ ਕੰਮ ਕਰ ਰਹੀ ਹੈ। ਇਹ ਉਸ ਕਮੇਟੀ ਦੇ ਮੈਂਬਰ ਵੀ ਨੇ ਪਿੰਡ ਦੇ ਬੰਦੇ, ਪਰ ਫਿਰ ਵੀ ਉਸ ਤੋਂ ਬਾਅਦ ਇਹਨਾਂ ਨੇ ਪਿੰਡ ਦੇ ਵਿੱਚ ਕਮੇਟੀ, ਜਿੱਥੇ ਬਾਇਓਗੈਸ ਪਲਾਂਟ ਬਣ ਰਿਹਾ, ਉਹਦੇ ਸਾਹਮਣੇ ਇੱਕ ਧਰਨਾ ਡੈਮੋਨਸਟ੍ਰੇਸ਼ਨ ਸ਼ੁਰੂ ਕੀਤਾ ਹੋਇਆ। ਉਹ ਪੀਸਫੁਲ ਜਿਹੜਾ ਧਰਨਾ ਉਹ ਚੱਲ ਰਿਹਾ ਵੇ। ਮੇਰੀ ਪਿੰਡ ਵਾਸੀਆਂ ਅੱਗੇ ਬੇਨਤੀ ਵੀ ਹੈ, ਅਪੀਲ ਵੀ ਹੈ, ਬੀਇੰਗ ਤੁਸੀਂ ਉਸ ਕਮੇਟੀ ਦੇ ਮੈਂਬਰ ਹੋ, ਤੁਸੀਂ ਆਪਣਾ ਐਕਟਿਵ ਰੋਲ ਪਲੇ ਕਰੋ।
ਉੱਥੇ ਥਾਵਾਂ ਤੇ ਕਮੇਟੀ ਜਿੱਥੇ ਵੀ ਜਾਂਦੀ ਹੈ, ਤੁਸੀਂ ਸਾਰੇ ਸਲਾਹ ਕਰਕੇ ਕੰਮ ਕਰਨਾ, ਵਿਜ਼ਿਟ ਕਰੋ, ਇਹਦੇ ਜਿਹੜੇ ਮਾਹਰਾਂ ਨਾਲ ਗੱਲ ਕਰੋ। ਜੋ ਵੀ ਜੇ ਇਹਦਾ ਸਿੱਟਾ ਮਾੜਾ ਹੋਵੇ ਤੇ ਉਹਦਾ ਮਾਹਰ ਵੀ ਡੈਫੀਨੇਟਲੀ ਰਿਪੋਰਟ ਦੇਣਗੇ ਜੇ ਸਿੱਟਾ ਮਾੜਾ। ਜੇ ਇਹਦੇ ਪ੍ਰਭਾਵ ਮਾੜੇ ਨਹੀਂ ਹੈਗੇ ਤੇ ਡੈਫੀਨੇਟਲੀ ਫਿਰ ਰਿਪੋਰਟ ਉਸ ਤਰ੍ਹਾਂ ਦੀ ਆਏਗੀ। ਤੇ ਜੋ ਕਮੇਟੀ ਰਿਪੋਰਟ ਦਿੰਦੀ ਹੈ, ਮੇਰਾ ਜੋ ਇਹ ਮੰਨਣਾ, ਨਿੱਜੀ ਰਾਏ ਹੈ, ਸਲਾਹ ਵੀ ਹੈ, ਆਪਾਂ ਉਸ ਅਨੁਸਾਰ ਹੀ ਅੱਗੇ ਵਧੀਏ। ਤੇ ਜਿਹੜਾ ਇਹ ਧਰਨਾ ਲਾਇਆ ਹੋਇਆ ਵੇ, ਜਦੋਂ ਤੱਕ ਕਮੇਟੀ ਰਿਪੋਰਟ ਨਹੀਂ ਆ ਜਾਂਦੀ, ਉਦ ਤੱਕ ਇਹਨੂੰ ਮੈਂ ਬੇਨਤੀ ਕਰਦਾ ਇਹਨੂੰ ਸਥਗਿਤ ਕੀਤਾ ਜਾਵੇ ਤਾਂ ਕਿ ਜਿਹੜੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।